Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅੱਜ supneya da ghar ਦੇ ਸਾਡੇ ਪਰਿਵਾਰ ਦੇ ਮੈਂਬਰ ਬਾਪੂ ਜਤਿੰਦਰਪਾਲ ਸਿੰਘ ਜੀ ਵੈਦਵਾਨ ਜੀ ਦੀ ਅੰਤਿਮ ਅਰਦਾਸ ਆ ਜੀ, ਭੋਗ ਆ। ਜਿਸ ਦਿਨ ਬਾਪੂ ਜੀ ਨੇ ਪਹਿਲੇ ਵਾਰੀ ਆਸ਼ੀਰਵਾਦ ਦਿੱਤਾ ਸੀ ਸਾਨੂੰ, ਉਦੋਂ ਤਾਂ ਗੁੱਸੇ 'ਚ ਸੀ ਬਹੁਤ, ਤੇ ਜਿਸ ਦਿਨ ਲਾਸਟ ਆਸ਼ੀਰਵਾਦ ਦਿੱਤਾ ਬਾਪੂ ਜੀ ਨੇ, ਉਦਣ ਆਪ ਬੁਲਾ ਕੇ ਕੋਲੇ ਆਸ਼ੀਰਵਾਦ ਦਿੱਤਾ, ਤੇ ਬਸ ਉਸ ਤੋਂ ਕੁਝ ਘੰਟੇ ਬਾਅਦ ਬਾਪੂ ਜੀ ਇਸ ਦੁਨੀਆ ਤੋਂ ਚਲੇ ਗਏ। ਬਾਪੂ ਜੀ ਦੀ ਜ਼ਿੰਦਗੀ ਦੇ ਕੁਝ ਪਲ, ਐਡੀ ਕੋਠੀ, ਕਾਰ ਸਭ ਕੁਝ ਛੱਡ ਕੇ ਬਾਪੂ ਇਸ ਦੁਨੀਆ ਤੋਂ ਤੁਰ ਗਿਆ। ਪਿੱਛੇ ਸਾਡੀ ਭੈਣ ਅਮਨਦੀਪ ਕੌਰ। ਇਹ ਬਾਪੂ ਦੀ ਜ਼ਿੰਦਗੀ ਦੇ ਉਹ ਪਲ ਨੇ ਜਦੋਂ ਸਰਦਾਰ ਸਾਹਿਬ ਇੱਕ ਵੱਡੇ ਅਫਸਰ ਸੀ ਸਟੇਟ ਲੈਵਲ ਦੇ। ਬਾਪੂ ਜੀ ਦੀ ਬੇਟੀ ਅਮਨਦੀਪ ਕੌਰ, ਇਹਨਾਂ ਦਾ ਬੇਟਾ। ਇਹਨਾਂ ਤਸਵੀਰਾਂ ਨੂੰ ਦੇਖ ਕੇ ਤੁਸੀਂ ਅੰਦਾਜ਼ਾ ਲਾ ਸਕਦੇ ਹੋ, ਇਹ 1990-90 ਦੀਆਂ ਤਸਵੀਰਾਂ, ਕੰਪਿਊਟਰ ਤੇ ਬੈਠੀ ਅਮਨਦੀਪ ਭੈਣ, ਇਹ ਪਰਿਵਾਰ, ਫੈਮਿਲੀ ਪੂਰੀ। ਸਮੇਂ ਦੇ ਨਾਲ ਇਹ ਉਸ ਦਿਨ ਦੀ ਤਸਵੀਰ ਹੈ ਜਿਸ ਦਿਨ ਇਹ ਪਰਿਵਾਰ ਪ੍ਰਭ ਆਸਰਾ ਤੋਂ ਠੀਕ ਹੋ ਕੇ ਘਰ ਗਿਆ ਸੀ ਆਪਣੇ, ਉਸ ਦਿਨ ਦੀ ਤਸਵੀਰ ਆ। ਤੇ ਅੱਜ ਬਾਪੂ ਜਤਿੰਦਰਪਾਲ ਸਿੰਘ ਵੈਦਵਾਨ ਜੀ ਸਾਨੂੰ ਸਦਾ ਲਈ ਛੱਡ ਕੇ ਚਲੇ ਗਏ ਨੇ। ਅੱਜ ਉਹਨਾਂ ਦੀ ਅੰਤਿਮ ਅਰਦਾਸ ਹੋਣ ਜਾ ਰਹੀ ਆ ਤੇ ਗੁਰੂ ਘਰ ਦੇ ਵਿੱਚ ਗੁਰਦੁਆਰਾ ਸਿੰਘ ਸਭਾ ਸਾਹਿਬ, ਗੁਰਦੁਆਰਾ ਪਿੰਡ ਹਸਨਪੁਰ ਵਿਖੇ।
ਕਹੈ ਨਾਨਕ ਤੈ ਸੁਖ ਹੋਆ ਬਿਨ ਕਰ ਅਨਹਦ ਵਾਜੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ। ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ। ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਪੂਰੇ ਸੋ। ਪਉਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ।
ਨਾਨਕ ਕੇ ਮੁਖ ਅਜੂਨੇ ਜੁੱਤੀ ਜੁੱਤੀ ਨਾਲ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਬਾਪੂ ਜਤਿੰਦਰਪਾਲ ਸਿੰਘ ਜੀ ਵੈਦਵਾਨ ਸਾਡੇ supneya da ghar ਦੇ ਉਹ ਮੈਂਬਰ ਜਿਨ੍ਹਾਂ ਦੇ ਸੁਪਨੇ ਵੀ ਸ਼ਾਇਦ ਸਾਂਝੇ ਹੋ ਗਏ ਸੀ ਸਾਡੇ ਨਾਲ। ਬਾਪੂ ਜੀ ਦਾ ਉਹ ਰਿਸ਼ਤਾ ਜਿਹੜਾ ਸਾਡੇ ਨਾਲ ਧੁਰ ਦਰਗਾਹੋਂ ਲਿਖ ਕੇ ਆਇਆ ਸੀ, ਜਾਂਦੇ ਜਾਂਦੇ ਬਾਪੂ ਜੀ ਸਾਨੂੰ ਸਾਡੀ ਭੈਣ ਅਮਨਦੀਪ ਕੌਰ ਵੈਦਵਾਨ ਜੀ ਦੀ ਜ਼ਿੰਮੇਵਾਰੀ ਲਗਾ ਕੇ ਗਏ। ਜਿਸ ਦਿਨ ਆਏ ਸੀ ਉਸ ਦਿਨ ਤਾਂ ਬਹੁਤ ਨਾਰਾਜ਼ ਸੀ। ਜਿਸ ਦਿਨ ਪਹਿਲੇ ਦਿਨ ਮਿਲੇ ਸੀ, ਬਾਪੂ ਜੀ ਦੇ ਘਰ ਗਏ ਅਸੀਂ, ਬਾਪੂ ਜੀ ਗੁੱਸਾ ਕਰਨ, ਗੈਟ ਲੋਸਟ, ਗੈਟ ਆਊਟ, ਕਿਉਂਕਿ ਇੱਕ ਪੜ੍ਹੇ ਲਿਖੇ ਅਫਸਰ ਸੀ, ਵੱਡੇ ਅਫਸਰ ਸੀ, ਸਟੇਟ ਲੈਵਲ ਦੇ, ਸੂਬੇ ਦੇ, ਰਿਟਾਇਰ ਹੋਏ ਹੋਏ ਸੀ। ਘਰ ਦੇ ਵਿੱਚ ਆਪਣਾ ਜੀਵਨ ਜਿੱਦਾਂ ਵੀ ਬਤੀਤ ਕਰ ਰਹੇ ਸੀ ਤਾਂ ਬਹੁਤ ਹੀ ਹਾਲਾਤ ਮਾੜੇ ਸੀ, ਪਰ ਪਿਓ ਧੀ ਦੋਨੋਂ ਆਪਦਾ ਵਕਤ ਕੱਟੀ ਜਾਂਦੇ ਸੀ। ਪਤਾ ਨਹੀਂ ਉਹ ਕਿਹੜਾ ਪਲ ਸੀ ਜਦੋਂ ਉਹ ਗੁਆਂਢ ਦੇ ਵਿੱਚ ਕਿਸੇ ਭੈਣ ਭਰਾ ਦੇ ਮਨ ਦੇ ਵਿੱਚ ਸਵਾਲ ਪੈਦਾ ਹੋਇਆ, ਉਹਨਾਂ ਦੇ ਮਨ ਦੇ ਵਿੱਚ ਜਜ਼ਬਾਤ ਬਣੇ ਵੀ ਕਿਉਂ ਨਾ ਇਹਨਾਂ ਦੀ ਵੀਡੀਓ ਮਨੁੱਖਤਾ ਦੀ ਸੇਵਾ ਵਾਲਿਆਂ ਨਾਲ ਸਾਂਝੀ ਕਰੀਏ। ਤਾਂ ਉਹ ਵੀਡੀਓ ਜਦੋਂ ਸਾਡੇ ਤੱਕ ਪਹੁੰਚੀ ਤੇ ਉਹ ਵੀਰ ਬਿਜਲੀ ਦਾ ਕੰਮ ਕਰਦਾ ਸੀ ਬਾਈ ਸਾਡਾ, ਅੱਜ ਵੀ ਬਾਈ ਇੱਥੇ ਆਇਆ ਹੋਇਆ। ਤੇ ਬਾਈ ਨੇ ਦੇਖਿਆ ਵੀ ਇਹ ਬਾਪੂ ਗੁਰਦੁਆਰਾ ਸਾਹਿਬ ਚ ਆਉਂਦੇ ਨੇ ਮੱਥਾ ਟੇਕਣ, ਵੀ ਹਾਲਾਤ ਬਹੁਤ ਮਾੜੇ ਆ, ਕੱਪੜੇ ਲੀੜੇ ਕਿੱਦਾਂ ਦੇ ਪਾਏ ਆ। ਤਾਂ ਉਹਨਾਂ ਦੇ ਮਨ 'ਚ ਆਇਆ, ਥੋੜ੍ਹੇ ਕੁ ਦਿਨਾਂ ਬਾਅਦ ਦੀਵਾਲੀ ਸੀ, ਵੀ ਚੱਲ ਮੈਂ ਬਾਪੂ ਕੋਲ ਜਾ ਕੇ ਆਉਣਾ, ਦੀਵਾਲੀ ਬਾਪੂ ਨਾਲ ਮਨਾਉਂਦੇ ਆ ਚੱਲ ਕੇ। ਤਾਂ ਬਾਈ ਦੀਵਾਲੀ ਵਾਲੇ ਦਿਨ ਡੱਬਾ ਲੈ ਕੇ ਘਰੇ ਗਿਆ, ਦਰਵਾਜ਼ਾ ਖੜਕਾਇਆ। ਪਹਿਲਾਂ ਤਾਂ ਅਮਨ ਦੀ ਭੈਣ ਆਈ, ਇਹਨੇ ਵੀ ਰੌਲਾ ਪਾਉਣਾ ਸ਼ੁਰੂ ਕਰਤਾ ਵੀ ਜਾਓ ਜਾਓ ਜਾਓ, ਸਾਡੇ ਘਰੇ ਨਾ ਆਓ। ਬਾਪੂ ਜੀ ਆਏ, ਉਹਨੇ ਵੀ, ਤੇ ਉਹਨੇ ਸੋਚਿਆ ਸੀ ਵੀ ਚਲੋ ਮੈਂ ਗੱਲ ਕਰਦਾ ਵਾਂ, ਦੀਵਾਲੀ ਦੇ ਕੇ ਆਉਂਦੇ ਆ। ਪਰ ਬਾਪੂ ਜੀ ਉਹਨਾਂ ਨੇ ਮਨਾ ਕਰਤਾ, ਕਹਿੰਦੇ ਨਹੀਂ ਸਾਨੂੰ ਕੁਛ ਨਹੀਂ ਚਾਹੀਦਾ, ਤੁਸੀਂ ਚਲੇ ਜਾਓ।
ਤਾਂ ਉਹ ਬਾਈ ਉੱਥੋਂ ਤਾਂ ਵਾਪਸ ਆ ਗਿਆ, ਪਰ ਉਹਦੇ ਮਨ ਦੇ ਵਿੱਚ ਉਹ ਕਿਤੇ ਨਾ ਕਿਤੇ ਉਹ ਸਵਾਲ ਰਿਹਾ ਵੀ ਇਹ ਕਿਉਂ ਫੈਮਿਲੀ ਇੱਦਾਂ ਰਹਿ ਰਹੀ ਹੈ, ਇਹਨਾਂ ਦੇ ਹਾਲਾਤ ਇੱਦਾਂ ਦੇ ਕਿਉਂ ਆ। ਪਤਾ ਕੀਤਾ ਵੀ ਇਹ ਵੱਡਾ ਅਫਸਰ ਸੀ ਬਾਪੂ, ਪਤਾ ਕੀਤਾ ਇਹਨਾਂ ਦੀ ਬੇਟੀ ਵੀ ਅੰਦਰ, ਜਿਹੜੀ ਦੋਨੋਂ ਬਜ਼ੁਰਗ ਤੇ ਨਾਲ ਉਹਨਾਂ ਦੀ ਜਿਹੜੇ ਲੇਡੀਜ਼ ਰਹਿੰਦੇ ਉਹ ਬੇਟੀ ਆ ਉਹਨਾਂ ਦੇ। ਫਿਰ ਆਂਢ ਗੁਆਂਢ ਤੋਂ ਪਤਾ ਲੱਗਿਆ ਵੀ ਇਹਨਾਂ ਦੇ ਵਾਈਫ ਦੀ ਵੀ ਡੈਥ ਹੋ ਚੁੱਕੀ ਹੈ, ਇਹਨਾਂ ਦੇ ਬੇਟੇ ਦੀ ਵੀ ਡੈਥ ਹੋ ਚੁੱਕੀ ਆ। ਤਾਂ ਉਹ ਵੀਰ ਉਹਨਾਂ ਨੇ ਉਹ ਸਾਰੀ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ ਤੇ ਅਸੀਂ ਉਹ ਚੰਗੇ ਕਰਮ ਸੀ ਸਾਡੇ, ਕੋਈ ਚੰਗੇ ਭਾਗ ਸੀ ਜਿਹੜੇ ਇਸ ਤਰ੍ਹਾਂ ਦੇ ਦਰਵੇਸ਼ ਬੰਦੇ ਦੀ ਸੇਵਾ ਕਰ ਸਕੇ, ਇਸ ਤਰ੍ਹਾਂ ਦੇ ਸਾਧੂ ਸੁਭਾਅ ਰੱਬ ਰੂਪੀ ਬਾਪੂ ਦੀ ਸੇਵਾ ਕਰ ਸਕੇ ਤੇ ਇੱਕ ਰੱਬ ਰੂਪੀ ਭੈਣ ਦੀ ਸੇਵਾ ਸਾਡੇ ਭਾਗਾਂ ਦੇ ਵਿੱਚ ਲਿਖੀ waheguru ਜੀ ਨੇ। ਤਾਂ 2021 ਦੇ ਵਿੱਚ ਜਦੋਂ ਅਸੀਂ ਬਾਪੂ ਜੀ ਦੇ ਘਰ ਪਹੁੰਚੇ 11ਵੇਂ ਮਹੀਨੇ ਦੀ 12 ਤਰੀਕ ਨੂੰ, ਤੇ ਅੱਜ ਤੱਕ ਬਾਪੂ ਜੀ 2 ਸਾਲ 8 ਮਹੀਨੇ ਤੇ 5 ਦਿਨ ਦਾ ਸਫ਼ਰ supneya da ghar ਵਿੱਚ ਪੂਰਾ ਕਰਕੇ ਗਏ। ਇਹ 2 ਸਾਲ 8 ਮਹੀਨੇ ਤੇ 5 ਦਿਨਾਂ ਦਾ ਜਿਹੜਾ ਬਾਪੂ ਜੀ ਦਾ ਸਫ਼ਰ ਸੀਗਾ supneya da ghar ਵਿੱਚ, ਤੇ ਉਹ ਇੱਕ ਰਿਸ਼ਤਾ ਸੀ ਜਿਹੜਾ ਸਾਡਾ ਪਰਿਵਾਰ ਦਾ, ਪਰਿਵਾਰ 'ਚ ਸਾਡੇ ਮੈਂਬਰ ਤਾਂ ਬਹੁਤ ਆਏ ਵੀ ਚਲੇ ਵੀ ਗਏ, ਇਸ ਦੁਨੀਆ ਤੋਂ ਵੀ ਚਲੇ ਗਏ ਬਹੁਤ ਸਾਰੇ ਮੈਂਬਰ। ਇਸੇ ਗੁਰੂ ਘਰ 'ਚ ਜਾਂ ਉੱਧਰਲੇ ਗੁਰੂ ਘਰ 'ਚ ਆਪਾਂ ਅੰਤਿਮ ਅਰਦਾਸ 'ਚ ਵੀ ਸ਼ਾਮਲ ਹੁੰਦੇ ਹਾਂ। ਪਰ ਸਰਦਾਰ ਵੈਦਵਾਨ ਦੇ ਨਾਲ ਜਿਹੜਾ ਸਾਡਾ ਇੱਕ ਰਿਸ਼ਤਾ ਬਣਿਆ, ਉਹ ਧੁਰ ਅੰਦਰ ਤੱਕ ਦਿਲ ਦੇ ਵਿੱਚ ਕਿਤੇ ਨਾ ਕਿਤੇ ਛਪ ਗਿਆ ਸੀ। ਨਹੀਂ ਤਾਂ ਕਰੀਬ 600-700 ਸੰਸਕਾਰ ਇਹਨਾਂ ਹੱਥਾਂ ਤੋਂ ਹੁਣ ਤੱਕ ਹੋ ਚੁੱਕੇ ਆ। ਪਹਿਲੇ ਬਾਪੂ ਬਜ਼ੁਰਗ ਸਾਡੇ ਸੀਗੇ ਜਿਨ੍ਹਾਂ ਦੇ ਨਾਲ ਇੰਨੀ ਨੇੜਤਾ ਹੋ ਗਈ ਸੀ, ਇੰਨਾ ਪਿਆਰ ਪੈ ਗਿਆ ਸੀ ਵੀ ਆਪਣੇ ਆਪ ਨੂੰ ਵੀ ਉਸ ਦਿਨ ਜਜ਼ਬਾਤੀ ਤੌਰ 'ਤੇ ਸੰਭਾਲ ਨਹੀਂ ਸਕੇ। ਇਸ ਤੋਂ ਪਹਿਲਾਂ ਬਾਪੂ ਗੁਰਪ੍ਰਕਾਸ਼ ਸਿੰਘ ਟੋਨੀ ਬਿੰਦਰਾ ਜੀ ਸੀ ਸਾਡੇ ਪਰਿਵਾਰ ਦੇ ਮੈਂਬਰ, ਉਹਨਾਂ ਨਾਲ ਵੀ ਸਾਡੀ ਬੜੀ ਸਾਂਝ ਸੀ। ਇੰਨੇ ਉੱਚ ਕੋਟੀ ਦੇ ਪੜ੍ਹੇ ਲਿਖੇ ਵਿਦਵਾਨ ਲੋਕ ਜਿਨ੍ਹਾਂ ਦੀ ਸੰਗਤ ਕਰਨ ਦਾ ਸਾਨੂੰ ਮੌਕਾ ਮਿਲਿਆ ਤੇ ਜਿਨ੍ਹਾਂ ਦੀ ਕੋਈ ਰਿਸ਼ਤੇਦਾਰੀ ਸੀ ਜਿਹੜੀ ਉਹ ਸਾਨੂੰ ਨਿਭਾਉਣ ਦਾ ਮੌਕਾ ਮਿਲਿਆ। ਰਿਸ਼ਤੇਦਾਰੀ ਇਕੱਲੀ ਉਹੀ ਨਹੀਂ ਜਿਹੜੀ ਖੂਨ ਤੋਂ ਜਾਂ ਬਲੱਡ ਤੋਂ ਪੈਦਾ ਹੁੰਦੀ ਆ, ਰਿਸ਼ਤੇਦਾਰੀ ਉਹ ਵੀ ਆ ਜਿਹੜੀ ਅਕਾਲ ਪੁਰਖ waheguru ਜੀ ਲਾ ਕੇ ਭੇਜਦੇ। ਜਿੱਦਾਂ ਇਹਨਾਂ ਬੱਚਿਆਂ ਨਾਲ ਸਾਨੂੰ ਅਕਾਲ ਪੁਰਖ waheguru ਜੀ ਨੇ ਇਹਨਾਂ ਦੇ ਮਾਂ ਬਾਪ ਬਣਨ ਦਾ, ਭੈਣ ਭਰਾ, ਧੀਆਂ ਪੁੱਤ ਬਣਨ ਦਾ ਮੌਕਾ ਬਖਸ਼ਿਆ ਸਾਨੂੰ ਸੱਚੇ ਪਾਤਸ਼ਾਹ ਨੇ।
ਕਿੱਥੋਂ ਇਹ ਸਫ਼ਰ ਚੱਲ ਕੇ ਉਹ ਢਾਬੇ ਤੋਂ ਅੱਜ ਇੱਥੇ ਤੱਕ ਪਹੁੰਚਿਆ। ਅਸੀਂ ਵੀ ਆਪਣੀ ਦੁਨੀਆ ਦੇ ਵਿੱਚ ਜੋ ਅੱਜ ਦਾ ਇਨਸਾਨ ਕਰ ਰਿਹਾ ਵੀ ਪੈਸੇ ਕਮਾਉਣੇ ਆ, ਕੋਈ ਵੱਡਾ ਕੰਮ ਕਰਨਾ, ਵੱਡੇ ਕਾਰਖਾਨੇ ਲਾਉਣੇ ਆ, ਵੱਡੀਆਂ ਕੋਠੀਆਂ ਪਾਉਣੀਆਂ, ਇੱਦਾਂ ਦੀਆਂ ਸੋਚਾਂ ਲੈ ਕੇ ਹਰ ਰੋਜ਼ ਸਵੇਰੋਂ ਜ਼ਿੰਦਗੀ ਦੇ ਸਫ਼ਰ 'ਤੇ ਨਿਕਲਦੇ ਸੀ। ਤੇ ਕਦੋਂ ਸਾਨੂੰ ਪਰਮਾਤਮਾ ਨੇ ਸੋਝੀ ਬਖਸ਼ੀ, ਸਮੱਤ ਬਖਸ਼ੀ, ਗੁਰੂ ਘਰ ਦੇ ਵਿੱਚ ਇੱਥੇ ਖੜ੍ਹ ਕੇ ਗੱਲ ਕਰਨ ਦਾ ਬਲ ਬੁੱਧੀ ਬਖਸ਼ੀ, ਕਿਸੇ ਮਾਂ ਦੇ ਪੁੱਤ ਬਣਨ ਦਾ, ਕਿਸੇ ਬਾਪੂ ਦੇ ਪੁੱਤ ਬਣਨ ਦਾ ਸੱਚੇ ਪਾਤਸ਼ਾਹ waheguru ਜੀ ਨੇ ਬਲ ਬਖਸ਼ਿਆ। ਪਰ ਅੱਜ ਬਾਪੂ ਵੈਦਵਾਨ ਜੀ ਦੇ ਆਪਾਂ ਜੀਵਨ ਤੇ ਜੇ ਗੱਲ ਕਰੀਏ, ਬਾਪੂ ਜੀ ਹੁਣੀ ਚੰਗੇ ਇੱਕ ਪੜ੍ਹੇ ਲਿਖੇ ਪਰਿਵਾਰ ਦਾ ਹਿੱਸਾ। ਇਹਨਾਂ ਦੇ ਫਾਦਰ ਸਾਹਿਬ ਵੀ ਜਹਾਜ਼ਾਂ ਦੇ ਇੰਜੀਨੀਅਰ ਸੀਗੇ, ਏਅਰ ਇੰਡੀਆ ਦੇ ਵਿੱਚ ਵੱਡੇ ਇੰਜੀਨੀਅਰ ਸੀਗੇ। ਉਹਨਾਂ ਨੇ ਬੱਚਿਆਂ ਨੂੰ ਵੀ ਪੜ੍ਹਾਇਆ ਲਿਖਾਇਆ ਆਪਣਿਆਂ ਨੂੰ, ਬੱਚੇ ਵੀ ਅਫਸਰ, ਕੋਈ ਡਾਕਟਰ ਆ, ਕੋਈ ਅਫਸਰ ਆ, ਸਾਰੇ ਬੱਚੇ ਆਪਣੀਆਂ ਆਪਣੀਆਂ ਜ਼ਿੰਦਗੀਆਂ 'ਚ ਵੱਡੀਆਂ ਪੋਸਟਾਂ 'ਤੇ, ਵੱਡੇ ਅਹੁਦਿਆਂ 'ਤੇ। ਤੇ ਬਾਪੂ ਵੈਦਵਾਨ ਜੀ ਦਾ ਇਹ ਜੀਵਨ ਐਡੇ ਵੱਡੇ ਅਫਸਰ ਆਪਣੇ ਬੱਚਿਆਂ ਨੂੰ ਪੜ੍ਹਾਉਣ 'ਚ ਆਪਣੀ ਵਾਈਫ ਦੇ ਨਾਲ ਬੀਤਿਆ, ਆਪਣੇ ਬੱਚਿਆਂ ਨੂੰ ਪੜ੍ਹਾਇਆ, ਗ੍ਰੈਜੂਏਸ਼ਨ ਕਰਾਈਆਂ। ਬੰਬੇ ਵਰਗੇ ਸ਼ਹਿਰ ਦੇ ਵਿੱਚ ਅਮਨਦੀਪ ਭੈਣ ਦੀ ਤੇ ਇਹਨਾਂ ਦੇ ਬੇਟੇ ਦੀ ਸਟੱਡੀ ਹੋਈ। ਕਦੋਂ ਉਹ ਪੜ੍ਹਾਈ ਤੋਂ ਬਾਅਦ ਬੱਚੇ ਡਿਪਰੈਸ਼ਨ ਜਾਣ ਲੱਗੇ, ਕਿਉਂਕਿ ਮਦਰ ਨੂੰ ਪ੍ਰੋਬਲਮ ਸੀ। ਬਾਪੂ ਜੀ ਦੇ ਘਰੋਂ ਮਾਤਾ ਜਸਵੰਤ ਕੌਰ ਜੀ ਨੂੰ ਵੀ ਪਿੱਛੋਂ ਬਲੱਡ ਦੇ ਵਿੱਚ ਬਿਮਾਰੀ ਸੀ, ਸਕਿਜ਼ੋਫਰੇਨੀਆ, ਉਹ ਅੱਗੇ ਬੱਚਿਆਂ ਨੂੰ ਹੋ ਗਈ। ਤੇ ਬਾਪੂ ਜੀ ਬੱਚਿਆਂ ਨੂੰ ਸਾਂਭਦੇ ਸਾਂਭਦੇ ਖੁਦ ਵੀ ਉੱਦਾਂ ਡਿਪਰੈਸ਼ਨ ਦੇ ਵਿੱਚ ਚਲੇ ਗਏ। ਪਰਿਵਾਰ ਦੇ ਵਿੱਚ, ਰਿਸ਼ਤੇਦਾਰੀਆਂ ਦੇ ਵਿੱਚ ਜਿੱਥੇ ਜਿੱਥੇ ਤੱਕ ਜਾਣੀ ਸੀ ਆਵਾਜ਼, ਸਾਰਿਆਂ ਨੂੰ ਪਤਾ ਲੱਗੀ ਗੱਲ, ਪਰ ਉਹਨਾਂ ਨੇ ਇਹ ਗੱਲ ਨੂੰ ਸਮਝਣ ਦੀ ਬਜਾਏ ਵੀ ਇਹ ਪੇਸ਼ੈਂਟ ਨੇ, ਇਹ ਮਰੀਜ਼ ਨੇ, ਇਹਨਾਂ ਦਾ ਵਿਰੋਧ ਕਰਨਾ ਸ਼ੁਰੂ ਕਰਤਾ ਵੀ ਇਹ ਜਾਣ ਬੁੱਝ ਕੇ ਕਰਦੇ ਆ। ਜਿਵੇਂ ਆਪਾਂ ਜੋ ਡਿਟੇਲ 'ਚ ਨਹੀਂ ਪਵਾਂਗੇ ਜ਼ਿਆਦਾ, ਕਿਉਂਕਿ ਜਦੋਂ ਬਾਪੂ ਹੀ ਤੁਰ ਗਿਆ, ਹੁਣ ਕਾਹਦੇ ਨਾਲ ਗੁੱਸੇ ਰਹਿ ਗਏ, ਕਿਹਨਾਂ ਨਾਲ ਨਾਰਾਜ਼ਗੀਆਂ ਰਹਿ ਗਈਆਂ। ਠੀਕ ਆ, ਸਾਡੀ ਭੈਣ ਦਾ ਜੀਵਨ ਸਾਡੇ ਨਾਲ ਜੁੜਿਆ, ਅਸੀਂ ਆਪਣੇ ਆਖਰੀ ਸਵਾਸ ਤੱਕ ਭੈਣ ਅਮਨਦੀਪ ਦੇ ਨਾਲ ਆਪਣਾ ਉਹ ਭੈਣ ਭਰਾ ਦਾ ਇੱਕ ਰਿਸ਼ਤਾ ਨਿਭਾ ਸਕੀਏ। ਸੱਚੇ ਪਾਤਸ਼ਾਹ ਸਾਨੂੰ ਬਲ ਬਖਸ਼ਣ। ਪਰ ਬਾਪੂ ਜੀ ਦੇ ਜੀਵਨ ਦੇ ਵਿੱਚ ਇਹ ਮੋੜ ਕਿਵੇਂ ਆਇਆ, ਇਹ ਤੋਂ ਸਾਨੂੰ ਥੋੜ੍ਹੀ ਸੇਧ ਤੇ ਸਿੱਖਿਆ ਲੈਣ ਦੀ ਲੋੜ ਆ ਭਾਈ। ਕਈ ਵਾਰੀ ਆਪਣੇ ਆਸ-ਪਾਸ ਹੀ ਰਿਸ਼ਤੇਦਾਰੀ 'ਚ ਹੀ ਕੋਈ ਇਸ ਤਰ੍ਹਾਂ ਪਰਿਵਾਰ ਹੁੰਦਾ, ਜਿਵੇਂ ਆਪਣੇ ਪਿੰਡ 'ਚ ਆ ਭੋਲੀ ਭੈਣ ਇੱਥੇ ਆਈ ਹੋਣੀ ਆ, ਉਹਦਾ ਬੇਟਾ ਜੀਵਨ ਆਪਾਂ ਸਾਰੇ ਜਾਣਦੇ ਹਾਂ। ਭੈਣ ਨੂੰ ਪ੍ਰੋਬਲਮ ਸੀਗਾ, ਬੱਚੇ ਨੂੰ ਵੀ ਆ, ਤੇ ਉਹਨਾਂ ਨੂੰ ਸਮਝਿਆ ਨਹੀਂ। ਉੱਥੇ ਪਿੰਡ 'ਚ ਬਹੁਤ ਸਾਰੇ ਲੋਕ ਜੀਵਨ ਨੂੰ ਪੁੱਠੀ ਸਿੱਧੀ ਗੱਲ ਕਹਿ ਦਿੰਦੇ ਸੀ, ਕਿਤੇ ਕਿਹਦੇ ਨਾਲ ਲੜਾਤਾ, ਕਿਤੇ ਕੋਈ ਗੱਲ ਕਹਿ ਦਿੱਤੀ, ਕਿਤੇ ਕਿਹਦੇ ਨਾਲ ਮਗਰ ਲਾਤਾ। ਉਹ ਸਿੱਧਾ ਬੰਦਾ ਮਗਰ ਲੱਗ ਜਾਂਦਾ, ਹਰੇਕ ਦੀ ਗੱਲ ਮੰਨ ਲੈਂਦਾ। ਕਿੰਨੀ ਵਾਰ ਜਦੋਂ ਸਾਨੂੰ ਮਿਲਿਆ ਵੀਰ, ਉਹਦੀ ਬਾਂਹ ਟੁੱਟੀ ਹੋਈ ਸੀ, ਕਿੰਨੀ ਮਾੜੀ ਹਾਲਤ 'ਚ ਮਿਲਿਆ। ਮਤਲਬ ਅਸੀਂ ਅੱਜ ਰੱਬ ਦੇ ਨਾਲ ਵੀ ਮਖੌਲ ਕਰਨੋਂ ਨਹੀਂ ਹਟਦੇ। ਅੱਜ ਅਸੀਂ ਰੱਬ ਨੂੰ ਵੀ ਸਮਝ ਨਹੀਂ ਪਾ ਰਹੇ ਵੀ ਇਹ ਸਾਡੇ ਗੁਆਂਢ 'ਚ, ਸਾਡੇ ਰਿਸ਼ਤੇਦਾਰੀ, ਸਾਡੇ ਪਿੰਡ 'ਚ ਕੋਈ ਰੱਬ ਰੂਪੀ ਬੰਦਾ, ਜਿਵੇਂ ਭੋਲੀ ਭੈਣ ਸੀ, ਉਹਨੇ ਕਿੰਨਾ ਕੁਝ ਤਕਲੀਫ ਝੱਲੀ, ਸਾਰਾ ਨਗਰ ਜਾਣਦਾ। ਇੱਦਾਂ ਹੀ ਇਹ ਬਾਪੂ ਦਾ ਪਰਿਵਾਰ ਸੀ। ਤੇ ਅਸੀਂ ਸਮਝ ਨਹੀਂ ਪਾਉਂਦੇ ਕਿ ਵੀ ਅਸੀਂ ਕਿੱਥੇ ਗਲਤ ਆ, ਕਿੱਥੇ ਸਹੀ ਆ। ਅੱਜ ਬਾਪੂ ਜੀ ਦੇ ਪਰਿਵਾਰ ਨਾਲ ਜੇ ਗੱਲ ਕਰੀਏ, ਧੰਨਵਾਦ ਆ, ਸਰਪ੍ਰੀਤ ਭੈਣ ਸਾਡੀ ਬੈਠੀ ਆ, ਸ਼ੁਕਰੀਆ। ਬਾਪੂ ਜੀ ਦੇ ਤਾਏ ਦੀ ਪੋਤੀ ਦੀ ਪੋਤੀ ਆ, ਤਾਏ ਦੀ ਬੇਟੀ ਦੀ ਕੁੜੀ ਆ, ਪਰ ਆਪਣਾ ਫਰਜ਼ ਨਿਭਾ ਰਹੀ ਹੈ ਭੈਣ। ਪਹਿਲੇ ਦਿਨ ਤੋਂ, ਜਿੱਦਣ ਤੋਂ ਉਹਨੂੰ ਪਤਾ ਲੱਗਿਆ ਵੀ ਬਾਪੂ ਵੈਦਵਾਨ ਜੀ ਨੂੰ ਅਸੀਂ ਲੈ ਕੇ ਆਏ, ਉਸੇ ਦਿਨ ਤੋਂ ਸਾਡੇ ਨਾਲ ਆ ਖੜੀ ਭੈਣ, ਪਰਿਵਾਰ ਵੀ ਪਿੱਛੇ ਨਾਲ ਸਾਰੇ ਮੈਂਬਰ। ਪਰ ਬਾਪੂ ਦੇ ਆਪਦੇ ਪਰਿਵਾਰ ਦੇ ਮੈਂਬਰ ਕਿਉਂ ਨਹੀਂ ਸਮਝ ਪਾਏ? ਪੜ੍ਹੇ ਲਿਖੇ ਸੀ, ਅਫਸਰ ਸੀ, ਡਾਕਟਰ ਸੀ, ਚੰਗੇ ਅਹੁਦਿਆਂ ਤੇ ਸੀ, ਉਹਨਾਂ ਨੇ ਇਸ ਪੱਖ ਨਾਲ ਕਿਉਂ ਨਹੀਂ ਦੇਖਿਆ ਵੀ ਇਹਨਾਂ ਨੂੰ ਬਿਮਾਰੀ ਆ, ਇਹਨਾਂ ਦੇ ਬੱਚਿਆਂ ਨੂੰ ਵੀ ਹੋ ਰਹੀ ਆ, ਵੀ ਇਹਨਾਂ ਨੂੰ ਕੇਅਰ ਦੀ ਲੋੜ ਆ, ਇਹਨਾਂ ਨੂੰ ਸਾਥ ਦੀ ਲੋੜ ਆ। ਤੇ ਅੱਜ ਜੇ ਆਪਾਂ ਬਾਪੂ ਜੀ ਦੀ ਅੰਤਿਮ ਅਰਦਾਸ ਤੇ ਖੜ੍ਹ ਕੇ ਗੱਲ ਕਰਦੇ ਹਾਂ, ਆਪਾਂ ਸਿਰਫ ਨਿੰਦ ਕੇ ਚਲੇ ਜਾਈਏ ਵੀ ਹਾਂ ਜੀ ਬੜੇ ਮਾੜੀ ਗੱਲ ਕੀਤੀ ਉਹਨਾਂ ਨੇ, ਬਹੁਤ ਮਾੜੇ ਬੰਦੇ ਸੀ ਉਹ, ਉਹ ਵੀ ਕੋਈ ਚੰਗੀ ਗੱਲ ਨਹੀਂ। ਆਪਣਾ ਫਰਜ਼ ਆ ਵੀ ਆਪਾਂ ਸਿੱਖਿਆ ਲਈਏ। ਜੇ ਆਪਣੇ ਨਾਲ ਵੀ ਕੋਈ ਆਸ-ਪਾਸ ਇੱਦਾਂ ਦਾ ਕੋਈ ਰਿਸ਼ਤੇਦਾਰ ਵਿਚਰ ਰਿਹਾ ਜਾਂ ਸਾਡੇ ਗੁਆਂਢ 'ਚ ਆ ਕੋਈ ਜਾਂ ਰਿਸ਼ਤੇਦਾਰੀ 'ਚ ਆ, ਤਾਂ ਸਾਨੂੰ ਸੇਧ ਲੈਣੀ ਚਾਹੀਦੀ ਆ, ਸਾਨੂੰ ਇਹ ਗੱਲ ਸਮਝਣੀ ਚਾਹੀਦੀ ਆ, ਸਾਨੂੰ ਅਵੇਅਰ ਹੋਣਾ ਚਾਹੀਦਾ ਵੀ ਕਿਤੇ ਸਾਤੇ ਤੋਂ ਨਹੀਂ ਗਲਤੀ ਹੋ ਰਹੀ ਹੋਈ ਜਿਹੜੀ ਬਾਪੂ ਦੇ ਘਰ 'ਚ। ਬਸ ਇੰਨੀਆਂ ਕੁ ਸਾਡੀਆਂ ਬੇਨਤੀਆਂ। ਬਾਪੂ ਵੈਦਵਾਨ ਜੀ ਦੇ ਪਰਿਵਾਰ ਦੇ ਵਿੱਚੋਂ ਸੁਖਪ੍ਰੀਤ ਕੌਰ ਭੈਣ, ਭਾਣਜੀ ਹੈ ਬਾਪੂ ਜੀ ਦੀ, ਤੇ ਕਮਲਜੀਤ ਕੌਰ ਭੈਣ, ਜਸਵੀਰ ਕੌਰ ਭੈਣ, ਲਵਪ੍ਰੀਤ ਸਿੰਘ ਭਾਣਜਾ, ਹਰਵਿੰਦਰ ਸਿੰਘ ਭਰਾ ਤੇ ਇਕਬਾਲ ਸਿੰਘ ਭਰਾ। ਜਾਣ ਪਛਾਣ ਚੋਂ ਨੇ ਭਰਾ, ਅਸਲੀ ਨਹੀਂ, ਮਤਲਬ ਜਾਣ ਪਛਾਣ ਦੇ ਭਰਾ, ਇਨਸਾਨੀ ਰਿਸ਼ਤਿਆਂ ਦੇ ਭਰਾ ਨੇ।
ਜਸਪਾਲ ਸਿੰਘ ਰਿਸ਼ਤੇਦਾਰ ਨੇ, ਰਵੀ ਕੁਮਾਰ ਜੀ, ਜਗਤਾਰ ਸਿੰਘ ਜੀ, ਇੰਸਪੈਕਟਰ ਮਨਪ੍ਰੀਤ ਸਿੰਘ ਜੀ, ਇਹਨਾਂ ਸਾਰੇ ਪਰਿਵਾਰਕ ਮੈਂਬਰਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਜਿਹੜੇ ਅੱਜ ਬਾਪੂ ਜੀ ਦੀ ਅੰਤਿਮ ਅਰਦਾਸ ਸ਼ਾਮਲ ਹੋਏ ਸਾਡੇ ਨਾਲ। ਬਸ ਇੰਨੀਆਂ ਕੁ ਸਾਡੀਆਂ ਬੇਨਤੀਆਂ। ਬਾਪੂ ਵੈਦਵਾਨ ਜੀ ਦਾ ਜਿਹੜਾ ਜਿੰਮਾ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਨੂੰ ਬਖਸ਼ਿਆ ਸੀ, ਅਸੀਂ ਚੰਗੇ ਮਨ ਨਾਲ ਨਿਭਾਉਣ ਦੀ ਕੋਸ਼ਿਸ਼ ਕੀਤੀ ਆ ਤੇ ਅੱਗੋਂ ਭੈਣ ਅਮਨਦੀਪ ਕੌਰ ਜੀ ਦੇ ਨਾਲ ਵੀ ਅਸੀਂ ਆਪਣੀ ਜ਼ਿੰਦਗੀ ਨੂੰ ਚੰਗੇ ਤਰੀਕੇ ਨਾਲ ਬਤੀਤ ਕਰ ਸਕੀਏ। ਸੱਚੇ ਪਾਤਸ਼ਾਹ ਸਾਨੂੰ ਹਿੰਮਤ ਬਖਸ਼ਣ। ਸਾਰੀ ਸੰਗਤ ਨੂੰ ਬੇਨਤੀ ਆ, ਅਰਦਾਸ ਕਰਿਓ ਗੁਰੂ ਮਹਾਰਾਜ ਦੇ ਚਰਨਾਂ 'ਚ, ਸੱਚੇ ਪਾਤਸ਼ਾਹ ਬਾਪੂ ਜੀ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ। ਤੇ ਅਸੀਂ ਅੱਜ ਜਿਹੜਾ ਗੁਰੂ ਕਾ ਲੰਗਰ ਪ੍ਰਸ਼ਾਦਾ ਪਾਣੀ ਤਿਆਰ ਕਰਿਆ, ਇਹ ਸਾਰਿਆਂ ਨੇ ਛਕ ਕੇ ਜਾਣਾ, ਕਿਉਂਕਿ ਅੱਜ ਬਾਪੂ ਜੀ ਦੀ ਯਾਦ ਵਿੱਚ ਇਹ ਗੁਰੂ ਕਾ ਲੰਗਰ ਤਿਆਰ ਹੋਇਆ। ਬਹੁਤ ਬਹੁਤ ਸ਼ੁਕਰੀਆ। Waheguru ji ਕਾ ਖਾਲਸਾ, waheguru ਜੀ ਕੀ ਫਤਿਹ।
ਮੇਰੇ ਬੜੇ ਭਰਾ ਜਤਿੰਦਰ ਸਿੰਘ ਵੈਦਵਾਨ, ਜੋ ਕਿ ਮੇਰੇ ਭੂਆ ਜੀ ਦੇ ਹੁੰਦੇ ਸੀ, ਬਹੁਤ ਹੀ ਨੇਕ ਭੂਆ, ਪੂਰੀ ਜ਼ਿੰਦਗੀ ਸਾਨੂੰ ਇਮਾਨਦਾਰੀ ਨਾਲ ਕੱਟੀ। ਸਾਡੇ ਫੁੱਫੜ ਜੀ ਸਰਦਾਰ ਨਰਿੰਦਰ ਸਿੰਘ ਵੈਦਵਾਨ, ਉਹਨਾਂ ਨੇ ਕਿਹਾ, ਬੇਟਾ, ਕੋਈ ਬੇਈਮਾਨੀ ਨਹੀਂ ਕਰਨੀ। ਉਹਨਾਂ ਨੇ ਇੱਕ ਵੀ ਪੈਸਾ ਹਰਾਮ ਦਾ ਨਹੀਂ ਕਮਾਇਆ। ਬਹੁਤ ਹੀ ਨੇਕ ਇਨਸਾਨ ਸੀ। ਮੈਂ ਜੋ ਘਰ ਹਿਮਾਚਲ ਪ੍ਰਦੇਸ਼ ਤੋਂ ਆਇਆ, ਮੇਰੇ ਭੂਆ ਜੀ ਦੇ ਹੁੰਦੇ ਇੰਨੇ ਨੇਕ ਇਨਸਾਨ ਸੀ। ਇਹ ਤਾਂ ਮੈਨੂੰ ਬਹੁਤ ਅੱਛੀ ਸੇਵਾ ਦਾ ਮੌਕਾ ਮਿਲਿਆ। ਮਾਨਵਤਾ ਸੇਵਾ ਕੇਂਦਰ gurpreet singh ਜੀ, ਇਹ ਲੈ ਕੇ ਲਾਈ ਲੋਕ ਹੈ, ਇੰਨੀ ਵੱਡੀ ਸੇਵਾ ਕਰਨੀ। ਅਸੀਂ ਆਪਣੇ ਘਰ 'ਚ ਇੱਕ ਇੱਕ ਬੰਦੇ ਦੀ ਸੇਵਾ ਨਹੀਂ ਕਰਦੇ। ਅੱਜ ਜਿਹੜਾ ਸਾਡਾ ਖੂਨ ਹੈ ਚਿੱਟਾ ਹੋ ਗਿਆ, ਭਾਈ ਭਾਈ ਨਹੀਂ ਕਰਦਾ, ਭਾਈ ਭਾਈ ਦਾ ਵੈਰੀ ਹੈ। ਮੇਰੇ ਬੜੇ ਭਾਈ ਜਤਿੰਦਰ ਸਿੰਘ ਵੈਦਵਾਨ ਬਹੁਤ ਹੀ ਨੇਕ ਦਿਲ, ਬਹੁਤ ਹੀ ਅੱਛੇ। ਉਹਨਾਂ ਦੀ ਪੜ੍ਹਾਈ, ਉਹਨਾਂ ਦਾ ਮੇਰੇ ਜੋ ਦਾਦਾ ਜੀ ਥੇ, ਉਹਨਾਂ ਦੇ ਨਾਨਕਾ ਘਰ ਸੀ, ਉਹਨਾਂ ਨੇ 10ਵੀਂ ਤੱਕ ਦੀ ਸਿੱਖਿਆ ਸਾਰੇ ਭਾਈਆਂ ਨੇ ਸਾਡੇ ਛੋਟੀ ਸੀ।